ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ। ਇਸ ਕਿਤਾਬ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਲੇਖਕ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਵਿੱਚ ਇੱਕ ਖੁਫੀਆ ਵਿਭਾਗ ਵਿੱਚ ਅਫਸਰ ਸੀ। ਇਸ ਨੇ ਕਿਤਾਬ ਵਿੱਚ ਲਿਖਿਆ ਕਿ ਕਿੱਦਾਂ ਡੋਗਰਿਆਂ ਦੀਆਂ ਗੱਦਾਰੀਆਂ ਕਾਰਨ ਸ਼ਾਹੀ ਪਰਿਵਾਰ, ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਖੇਰੂ ਖੇਰੂ ਕੀਤਾ ਗਿਆ, ਇੱਕ ਇੱਕ ਦਾ ਕਤਲ ਕਿਵੇਂ ਡੋਗਰਿਆਂ ਨੇ ਕੀਤਾ ਅਤੇ ਕਿਵੇਂ ਖਾਲਸਾ ਰਾਜ ਖੇਰੂ ਕਰ ਦਿੱਤਾ। ਇਤਿਹਾਸ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤਾਂ ਕਰਨਾ ਹੀ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਸ ਲੜੀ ਨੂੰ ਜੋੜਨ ਲਈ ਤੁਸੀਂ ਪਿਛਲੀਆਂ ਵੀਡੀਓ ਸੁਣ ਸਕਦੇ ਹੋ। ਜਿਨ੍ਹਾਂ ਵੀਰਾਂ ਨੇ ਵੀਡੀਓ ਸੁਣੀ ਨਹੀਂ ਸੁਣੀਆਂ, ਉਹ ਪਿਛਲੀਆਂ ਵੀਡੀਓ ਸੁਣ ਕੇ ਇਸ ਲੜੀ ਨੂੰ ਜੋੜ ਕੇ ਅੱਗੇ ਇਤਿਹਾਸ ਤੁਸੀਂ ਸਰਵਣ ਕਰੋ। ਅੱਗੇ ਇਤਿਹਾਸ ਇੱਦਾਂ ਸ਼ੁਰੂ ਹੁੰਦਾ ਜੀ। ਥੋੜ੍ਹੇ ਸਮੇਂ ਬਾਅਦ ਮੀਆਂ ਸੋਨੇ ਸਿੰਘ ਲਾਹੌਰ ਆਇਆ। ਉਦੋਂ ਸਾਰਿਆਂ ਨੂੰ ਇਹ ਸਪਸ਼ਟ ਹੋ ਗਿਆ ਕਿ ਚਾਚੇ ਭਤੀਜੇ ਦੀ ਦੋਸਤੀ ਫਿਰ ਤੋਂ ਕਾਇਮ ਹੋ ਚੁੱਕੀ ਸੀ। ਇਹ ਖਬਰ ਮਿਲੀ ਕਿ ਰਾਜਾ ਗੁਲਾਬ ਸਿੰਘ ਦੀਆਂ ਸਾਰੀਆਂ ਬਟਾਲੀਅਨਾਂ ਨੇ ਗੁਜਰਾਤ ਸ਼ਹਿਰ ਵਿੱਚ ਡੇਰਾ ਲਾਇਆ ਹੋਇਆ ਸੀ ਕਿ ਕੁੰਵਰ ਪਿਸ਼ੌਰਾ ਸਿੰਘ ਨੇ ਖਜ਼ਾਨੇ ਦੇ ਨੇੜੇ ਬੈਠੀ ਬਟਾਲੀਅਨ ਉੱਪਰ ਹਮਲਾ ਕਰਕੇ ਬਟਾਲੀਅਨ ਨੂੰ ਕੱਟ ਕੇ ਦੂਜੀ ਫੌਜ ਨਾਲੋਂ ਵੱਖਰਾ ਕਰ ਦਿੱਤਾ ਹੈ ਅਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਿਆ। ਇਸ ਕਹਾਣੀ ਦੀ ਸੱਚਾਈ ਇਹ ਨਿਕਲੀ ਕਿ ਆਪਣੇ ਭਤੀਜੇ ਨਾਲ ਮਤਭੇਦਾਂ ਵਾਲੇ ਸਮੇਂ ਦੌਰਾਨ ਗੁਲਾਬ ਸਿੰਘ ਨੇ ਕੁੰਵਰ ਪਿਸ਼ੌਰਾ ਸਿੰਘ ਨਾਲ ਗੱਠਜੋੜ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਉਸ ਨੇ ਪਿਸ਼ੌਰਾ ਸਿੰਘ ਨੂੰ ਆਖਿਆ ਕਿ ਉਹ ਹੀਰਾ ਸਿੰਘ ਦੀ ਵਿਰੋਧਤਾ ਕਰਨ ਲਈ ਪਿਸ਼ੌਰਾ ਸਿੰਘ ਨੂੰ ਬੰਦੇ ਵੀ ਦੇਵੇਗਾ ਅਤੇ ਪੈਸੇ ਵੀ। ਪਿਸ਼ੌਰਾ ਸਿੰਘ ਕੋਲ ਪੈਦਲ ਅਤੇ ਘੋੜਸਵਾਰ ਮਿਲਾ ਕੇ ਕੁੱਲ 2000 ਫੌਜ ਸੀ ਅਤੇ ਉਹ ਇੰਨੀ ਕੁ ਫੌਜ ਨਾਲ ਹੀ ਹੀਰਾ ਸਿੰਘ ਦੇ ਵਿਰੁੱਧ ਡੋਗਰਾ ਸਰਦਾਰ ਨਾਲ ਸ਼ਾਮਲ ਹੋ ਗਿਆ। ਪਰ ਜਦੋਂ ਚਾਚੇ ਭਤੀਜੇ ਦੀ ਮੁੜ ਤੋਂ ਦੋਸਤੀ ਪੈ ਗਈ ਤਾਂ ਪਿਸ਼ੌਰਾ ਸਿੰਘ ਆਇਆ ਅਤੇ ਆਪਣੀ ਫੌਜ ਨੂੰ ਵਾਪਸ ਲੈ ਗਿਆ। ਉਸ ਨੇ ਆਪਣੀ ਫੌਜ ਨੂੰ ਜਿੰਨੇ ਪੈਸੇ ਬਣਦੇ ਸਨ, ਓਨੇ ਵੀ ਨਹੀਂ ਦਿੱਤੇ, ਸਗੋਂ ਕਈ ਸੈਨਿਕਾਂ ਤੋਂ ਤਾਂ ਹਥਿਆਰ ਵੀ ਵਾਪਸ ਲੈ ਲਏ। ਜਿਹੜੀ ਫੌਜ ਨੂੰ ਪਿਸ਼ੌਰਾ ਸਿੰਘ ਵਾਪਸ ਲਿਆਇਆ ਸੀ, ਉਸ ਨੇ ਘੁਰੀਆਂ ਵਾਲਾ ਨੇੜੇ ਡੇਰਾ ਲਾਇਆ ਹੋਇਆ ਸੀ। ਇਸ ਫੌਜ ਨੇ ਪਿਸ਼ੌਰਾ ਸਿੰਘ ਤੋਂ ਆਪਣੀ ਤਨਖਾਹ ਮੰਗੀ। ਪਿਸ਼ੌਰਾ ਸਿੰਘ ਕੋਲ ਤਾਂ ਪੈਸੇ ਹੈ ਨਹੀਂ ਸਨ। ਉਸ ਨੇ ਗੁਲਾਬ ਸਿੰਘ ਨੂੰ ਸੁਨੇਹਾ ਭੇਜਿਆ ਕਿ ਉਸ ਦੇ ਆਰਥਿਕ ਮਦਦ ਦੇਣ ਦਾ ਵਾਅਦਾ ਕੀਤਾ ਸੀ, ਇਸ ਕਰਕੇ ਹੁਣ ਉਹ ਫੌਜ ਨੂੰ ਤਨਖਾਹ ਦੇਣ ਲਈ ਪਿਸ਼ੌਰਾ ਸਿੰਘ ਨੂੰ ਪੈਸੇ ਭੇਜੇ। ਗੁਲਾਬ ਸਿੰਘ ਨੇ ਅਜਿਹਾ ਸੌਖਾ ਰਸਤਾ ਲੱਭਿਆ ਜਿਸ ਨਾਲ ਉਹ ਅਜਿਹੀ ਫਾਲਤੂ ਫੌਜ ਤੋਂ ਖਹਿੜਾ ਛੁਡਾ ਸਕੇ। ਉਸ ਨੇ ਕਿਹਾ ਕਿ ਉਸ ਨੂੰ ਆਪਣੀ 2000 ਫੌਜ ਨੂੰ ਗੁਲਾਬ ਸਿੰਘ ਦਾ ਹਿੱਸਾ ਬਣਾ ਕੇ ਰੱਖਣਾ ਚਾਹੀਦਾ ਸੀ। ਹੁਣ ਜਦੋਂ ਉਹ ਬਿਨਾਂ ਕਿਸੇ ਰਸਮੀ ਪੁੱਛਗਿੱਛ ਤੋਂ ਆਪਣੇ ਆਪ ਆਪਣੀ ਫੌਜ ਲੈ ਹੀ ਗਿਆ ਹੈ, ਤਾਂ ਹੁਣ ਕੁਝ ਨਹੀਂ ਕੀਤਾ ਜਾ ਸਕਦਾ। ਗੁਲਾਬ ਸਿੰਘ ਭੇਜਿਆ ਹੋਇਆ ਉੱਤਰ ਵਸੂਲ ਕਰਨ ਤੋਂ ਬਾਅਦ ਪਿਸ਼ੌਰਾ ਸਿੰਘ ਨੇ ਨਿਸ਼ਚਾ ਕੀਤਾ ਕਿ ਇਹ ਜਵਾਬ ਆਪਣੀ ਫੌਜ ਨੂੰ ਪੜ੍ਹ ਕੇ ਸੁਣਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਹੀ ਪੁੱਛ ਲਿਆ ਜਾਵੇ ਕਿ ਹੁਣ ਉਹ ਕੀ ਚਾਹੁੰਦੇ ਹਨ। ਉਸ ਨੇ ਫੌਜ ਨੂੰ ਸਾਫ਼ ਦੱਸ ਦਿੱਤਾ ਕਿ ਹਾਲੇ ਉਸ ਕੋਲ ਇੰਨੇ ਪੈਸੇ ਨਹੀਂ ਹਨ ਅਤੇ ਉਸ ਨੇ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਕਿ ਉਹ ਉਸ ਦੀ ਫੌਜ ਛੱਡ ਕੇ ਜਿੱਥੇ ਮਰਜ਼ੀ ਜਾ ਸਕਦੇ ਹਨ। ਪਿਸ਼ੌਰਾ ਸਿੰਘ ਦੀ ਇਸ ਫੌਜ ਦੇ ਬਹੁਤ ਸਾਰੇ ਬੰਦੇ ਇਸ ਆਸ ਨਾਲ ਗੁਜਰਾਤ ਸ਼ਹਿਰ ਵਿੱਚ ਲੱਗੇ ਗੁਲਾਬ ਸਿੰਘ ਦੇ ਫੌਜੀ ਕੈਂਪ ਵਿੱਚ ਪਹੁੰਚੇ ਕਿ ਸ਼ਾਇਦ ਉਹਨਾਂ ਨੂੰ ਉੱਥੋਂ ਤਨਖਾਹ ਮਿਲ ਜਾਵੇ, ਪਰ ਉਹਨਾਂ ਨੂੰ ਗੁਲਾਬ ਸਿੰਘ ਦੇ ਸਰਦਾਰਾਂ ਅਤੇ ਮੁਨਸ਼ੀਆਂ ਵੱਲੋਂ ਦੁਰਕਾਰੇ ਜਾਣ ਅਤੇ ਜਲੀਲ ਕੀਤੇ ਜਾਣ ਤੋਂ ਇਲਾਵਾ ਕੁਛ ਨਾ ਮਿਲਿਆ। ਪਿਸ਼ੌਰਾ ਸਿੰਘ ਦੀ ਇੱਕ ਬਟਾਲੀਅਨ ਹਾਲੇ ਇਸ ਕੈਂਪ ਵਿੱਚ ਹੀ ਸੀ। ਉਸ ਬਟਾਲੀਅਨ ਨੇ ਇਹਨਾਂ ਸੈਨਿਕਾਂ ਦਾ ਸਾਥ ਦਿੱਤਾ। ਸਿੱਟੇ ਵਜੋਂ ਗੁਲਾਬ ਸਿੰਘ ਦੀ ਫੌਜ ਨਾਲ ਉਹਨਾਂ ਦੀ ਝੜਪ ਹੋ ਗਈ। ਬਹੁਤ ਖੂਨ ਖਰਾਬਾ ਹੋਇਆ। ਪਿਸ਼ੌਰਾ ਸਿੰਘ ਨੇ ਗੁਜਰਾਤ ਦੇ ਕੈਂਪ ਉੱਪਰ ਕਬਜ਼ਾ ਕਰ ਲਿਆ ਅਤੇ ਸਾਰਾ ਖਜ਼ਾਨਾ ਲੁੱਟ ਲਿਆ। ਇਹ ਵੀ ਕਿਹਾ ਗਿਆ ਕਿ ਉਹਨਾਂ ਨੇ ਗੁਜਰਾਤ ਸ਼ਹਿਰ ਵਿੱਚ ਵੀ ਲੁੱਟ ਮਚਾਈ। ਪਿਸ਼ੌਰਾ ਸਿੰਘ ਨਾ ਤਾਂ ਉੱਥੇ ਖੁਦ ਮੌਜੂਦ ਸੀ ਅਤੇ ਨਾ ਇਸ ਘਟਨਾ ਵਿੱਚ ਉਸਦਾ ਕੋਈ ਹੱਥ ਸੀ। ਲਾਹੌਰ ਵਿੱਚ ਖਾਲਸਾ ਕੌਂਸਲ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਇਸ ਮਾਮਲੇ ਨੂੰ ਵੱਖਰੀ ਹੀ ਤਰ੍ਹਾਂ ਨਾਲ ਪੇਸ਼ ਕੀਤਾ ਗਿਆ। ਕੁੰਵਰ ਪਿਸ਼ੌਰਾ ਸਿੰਘ ਨੂੰ ਸਿੱਖ ਰਾਜ ਲਈ ਬਹੁਤ ਵੱਡਾ ਖਤਰਾ ਬਣਾ ਕੇ ਪੇਸ਼ ਕੀਤਾ ਗਿਆ ਅਤੇ ਉਸ ਦੀਆਂ ਕਾਰਵਾਈਆਂ ਰੋਕਣ ਲਈ ਫੌਜ ਭੇਜਣ ਦੀ ਮੰਗ ਕੀਤੀ ਗਈ। ਰਾਜਾ ਗੁਲਾਬ ਸਿੰਘ ਆਪਣੇ ਤੌਰ 'ਤੇ ਹੀ ਵੀ ਪਿਸ਼ੌਰਾ ਸਿੰਘ ਦੇ ਵਿਰੁੱਧ ਕਾਰਵਾਈ ਕਰਨ ਲਈ ਗੁਪਤ ਤੌਰ 'ਤੇ ਯੋਜਨਾਬੱਧ ਘੜ ਰਿਹਾ ਸੀ, ਪਰ ਲਾਹੌਰ ਦੀ ਇਸ ਮੀਟਿੰਗ ਤੋਂ ਦੂਜੇ ਦਿਨ ਹੀ ਇਹ ਖਬਰ ਆ ਗਈ ਕਿ ਕੁੰਵਰ ਪਿਸ਼ੌਰਾ ਸਿੰਘ ਫਰਾਰ ਹੋ ਗਿਆ ਸੀ ਅਤੇ ਉਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਨਹੀਂ। ਇਸ ਕਰਕੇ ਉਸ ਵਿਰੁੱਧ ਕੋਈ ਫੌਜੀ ਕਾਰਵਾਈ ਕਰਨ ਦਾ ਫੈਸਲਾ ਫਿਲਹਾਲ ਰੱਦ ਕਰ ਦਿੱਤਾ ਗਿਆ। ਲਾਹੌਰ ਦੇ ਇਸ ਡਰਾਮੇ ਵਿੱਚ ਹੁਣ ਇੱਕ ਨਵੇਂ ਪਾਤਰ ਦੀ ਆਮਦ ਹੁੰਦੀ ਹੈ, ਸਰਦਾਰ ਜਵਾਹਰ ਸਿੰਘ, ਰਾਣੀ ਜਿੰਦਾਂ ਦਾ ਭਰਾ। ਇਹ ਬੰਦਾ ਪਿਛਲਾ ਕੁਝ ਅਰਸਾ ਪਹਿਲਾਂ ਅੰਮ੍ਰਿਤਸਰ ਵਿੱਚ ਰਿਹਾ ਸੀ। ਪ੍ਰਾਪਤ ਹੋਈਆਂ ਰਿਪੋਰਟਾਂ ਅਨੁਸਾਰ ਇਹ ਅਯਾਸ਼ ਅਤੇ ਸ਼ਰਾਬੀ ਬੰਦਾ ਸੀ। ਰਾਜਾ ਹੀਰਾ ਸਿੰਘ ਨੇ ਉਸ ਨੂੰ ਕਈ ਵਾਰ ਕਿਹਾ ਸੀ ਕਿ ਉਹ ਲਾਹੌਰ ਵਿੱਚ ਆ ਜਾਵੇ, ਪਰ ਉਸ ਨੇ ਅੰਮ੍ਰਿਤਸਰ ਵਿੱਚ ਹੀ ਰਹਿਣਾ ਜਾਰੀ ਰੱਖਿਆ ਸੀ, ਕਿਉਂਕਿ ਉਸ ਨੂੰ ਕਿਸੇ ਗੱਲ ਦੀ ਕੋਈ ਪਰਵਾਹ ਹੀ ਨਹੀਂ ਸੀ ਅਤੇ ਰਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਵੀ ਨਹੀਂ ਸੀ। ਹਾਲਾਂਕਿ ਉਸ ਬਾਰੇ ਇਹ ਸ਼ੱਕ ਹੁੰਦਾ ਸੀ ਕਿ ਇਸ ਮੌਜ ਮਸਤੀ ਅਤੇ ਆਪਣੇ ਆਪ ਨੂੰ ਰਾਜ ਦਰਬਾਰ ਤੋਂ ਦੂਰ ਰੱਖਣ ਦੀ ਪ੍ਰਵਿਰਤੀ ਵਿੱਚ ਪਿੱਛੇ ਉਸ ਦੀ ਕੋਈ ਗਹਿਰੀ ਚਾਲ ਲੁਕੀ ਹੋਈ ਸੀ। ਇਹ ਸੋਚਿਆ ਜਾ ਰਿਹਾ ਸੀ ਕਿ ਜਵਾਹਰ ਸਿੰਘ ਆਪਣੇ ਅੰਮ੍ਰਿਤਸਰ ਵਾਲੇ ਮਕਾਨ ਦਾ ਆਪਣੀਆਂ ਗੁਪਤ ਗਤੀਵਿਧੀਆਂ ਲਈ ਵਧੀਆ ਪ੍ਰਯੋਗ ਕਰ ਰਿਹਾ ਸੀ। ਧਾਰਮਿਕ ਸ਼ਹਿਰ ਹੋਣ ਕਰਕੇ ਲਾਹੌਰ ਦਰਬਾਰ ਨਾਲ ਸੰਬੰਧਿਤ ਬੰਦੇ ਅੰਮ੍ਰਿਤਸਰ ਵਿੱਚ ਆਉਂਦੇ ਹੀ ਰਹਿੰਦੇ ਸਨ। ਜਵਾਹਰ ਸਿੰਘ ਉਹਨਾਂ ਦੇ ਮਨਾਂ ਵਿੱਚ ਬੇਵਫਾਈ ਅਤੇ ਬਗਾਵਤ ਦੇ ਬੀਜ ਬੀਜਦਾ ਰਹਿੰਦਾ ਸੀ। ਉਹਦੀ ਇਸ ਕਾਰਵਾਈ ਅਧੀਨ ਲਾਹੌਰ ਤੋਂ ਆਉਣ ਵਾਲੇ ਅਕਾਲੀ ਜਾਂ ਭਾਈ ਆਉਂਦੇ ਸਨ। ਨੇੜੇ ਤੇੜੇ ਦੇ ਮਾਝੇ ਦੇ ਇਲਾਕੇ ਵਿੱਚ ਵੀ ਉਹ ਆਪਣੇ ਇਹਨਾਂ ਬਗਾਵਤੀ ਵਿਚਾਰਾਂ ਦਾ ਪ੍ਰਚਾਰ ਕਰਦਾ ਰਹਿੰਦਾ ਸੀ। ਇਸ ਸਮੇਂ ਦੌਰਾਨ ਉਸ ਨੇ ਕਈ ਸਿੱਖ ਸਰਦਾਰਾਂ ਨੂੰ ਆਪਣੇ ਹੱਕ ਵਿੱਚ ਕਰ ਲਿਆ ਸੀ। ਉਹਨਾਂ ਵਿੱਚ ਵਧੇਰੇ ਕਰਕੇ ਉਹ ਸਰਦਾਰ ਸਨ ਜੋ ਡੋਗਰਿਆਂ ਤੋਂ ਅੱਕੇ ਹੋਏ ਪਏ ਸਨ। ਉਸ ਨੇ ਖਾਲਸਾ ਫੌਜ ਦੀਆਂ ਕਈ ਪਲਟਨਾਂ ਨੂੰ ਉਹਨਾਂ ਦੇ ਅਫਸਰਾਂ ਅਤੇ ਡਿਪਟੀ ਸਮੇਤ ਆਪਣੇ ਹੱਕ ਵਿੱਚ ਕਰ ਲਿਆ ਸੀ। ਹੁਣ ਉਹ ਆਪਣੀ ਯੋਜਨਾਵਾਂ ਨੂੰ ਸਿਰੇ ਚੜ੍ਹਾਉਣ ਲਈ ਲਾਹੌਰ ਆ ਪਹੁੰਚਿਆ ਸੀ। ਹੁਣ ਉਹ ਚੁੱਪ ਜੋ ਲਾਹੌਰ ਵਿੱਚ ਛਾਈ ਹੋਈ ਸੀ, ਇੱਕ ਭਿਆਨਕ ਤੂਫਾਨ ਵਿੱਚ ਬਦਲਣ ਵਾਲੀ ਸੀ। ਜਵਾਹਰ ਸਿੰਘ ਦੇ ਦਰਬਾਰ ਤੋਂ ਦੂਰ ਰਹਿਣ ਦੀ ਸ਼ਾਂਤੀ ਅਸਲ ਵਿੱਚ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਸੀ। ਹੁਣ ਉਹ ਪਤਾ ਨਹੀਂ ਕਿਹੜਾ ਤੂਫਾਨ ਲਿਆਉਣ ਦੇ ਇਰਾਦੇ ਨਾਲ ਲਾਹੌਰ ਵਿੱਚ ਆਇਆ ਸੀ। ਲਾਹੌਰ ਦਰਬਾਰ ਅਤੇ ਖਾਲਸਾ ਫੌਜ ਦਾ ਇਤਿਹਾਸ ਹੀ ਕੁਝ ਇਸ ਤਰ੍ਹਾਂ ਦਾ ਰਿਹਾ ਹੈ। ਇਹਨਾਂ ਵਿੱਚ ਨਜ਼ਰ ਆਉਣ ਵਾਲੀ ਚੁੱਪ ਭਵਿੱਖ ਵਿੱਚ ਆਉਣ ਵਾਲੇ ਕਿਸੇ ਬਹੁਤ ਵੱਡੇ ਖਤਰੇ ਦੀ ਨਿਸ਼ਾਨੀ ਹੁੰਦੀ ਸੀ। ਇਸ ਸਾਜ਼ਿਸ਼ੀ ਚੁੱਪ ਨੂੰ ਬੁਰੀ ਚੁੱਪ ਦਾ ਜਾਂ ਮਨਹੂਸ ਚੁੱਪ ਆਖਿਆ ਜਾਂਦਾ ਹੈ।
ਇਸ ਸਾਜ਼ਿਸ਼ੀ ਚੁੱਪ ਦੌਰਾਨ ਸਰਦਾਰ, ਮੁਖੀ, ਅਫਸਰ, ਸੈਨਿਕ ਉਸ ਵਿਸ਼ੇ ਬਾਰੇ ਕੋਈ ਗੱਲ ਨਹੀਂ ਕਰਦੇ ਜਿਸ ਵਿਸ਼ੇ ਬਾਰੇ ਅੰਦਰੇ ਅੰਦਰ ਕੋਈ ਸਾਜ਼ਿਸ਼ ਰਚੀ ਜਾ ਰਹੀ ਹੋਵੇ। ਬਸ ਸਾਜ਼ਿਸ਼ ਅੰਦਰੇ ਅੰਦਰ ਪੱਕਦੀ ਰਹਿੰਦੀ ਹੈ, ਵਿਸਫੋਟ ਹੋਣ ਤੇ ਹੀ ਪਤਾ ਲੱਗਦਾ ਹੈ। ਇਹ ਬੁਰੀ ਚੁੱਪ ਦੌਰਾਨ ਆਉਣਾ ਜਾਣਾ ਬੰਦ ਹੋ ਜਾਂਦਾ ਹੈ। ਲੋਕ ਵਧੇਰੇ ਕਰਕੇ ਘਰਾਂ 'ਚ ਰਹਿੰਦੇ ਹਨ। ਘਰਾਂ 'ਚ ਸਾਜ਼ਿਸ਼ਾਂ ਘੜੀਆਂ ਜਾਂਦੀਆਂ ਹਨ, ਯੋਜਨਾਵਾਂ ਬਣਦੀਆਂ ਹਨ। ਅਜਿਹੀ ਹੀ ਸਾਜ਼ਿਸ਼ ਚੁੱਪ ਲਾਹੌਰ ਵਿੱਚ ਚੱਲ ਰਹੀ ਸੀ। ਦਰਬਾਰ ਦਾ ਮੁਖੀ ਅਤੇ ਫੌਜ ਦੇ ਮੁਖੀ ਅੰਦਰ ਖਾਤੇ ਯੋਜਨਾਵਾਂ ਘਾੜਨ ਲੱਗੇ ਹੋਏ ਸਨ। ਚਾਰੇ ਪਾਸੇ ਗੁਪਤਚਰ ਜਾਂ ਸੁਹੀਏ ਭੇਜੇ ਜਾ ਰਹੇ ਸਨ। ਹਰ ਬਟਾਲੀਅਨ ਚੁੱਪਚਾਪ ਆਪਣੀ ਸੁਰੱਖਿਆ ਦਾ ਪ੍ਰਬੰਧ ਕਰਨ ਲੱਗੀ ਹੋਈ ਸੀ ਅਤੇ ਸਭ ਬਟਾਲੀਅਨਾਂ ਆਉਣ ਵਾਲੇ ਕਿਸੇ ਖਤਰੇ ਨਾਲ ਨਜਿੱਠਣ ਲਈ ਆਪੋ ਵਿੱਚ ਸੰਪਰਕ ਬਣਾ ਰਹੀਆਂ ਸਨ। ਲਾਹੌਰ ਦੇ ਅੰਦਰ ਅਤੇ ਬਾਹਰ ਬਿਲਕੁਲ ਉਸੇ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਸਨ ਜਿਸ ਤਰ੍ਹਾਂ ਦੇ ਹਾਲਾਤ ਕਿਸੇ ਵੱਡੇ ਖਤਰੇ ਦੇ ਆਉਣ ਤੋਂ ਪਹਿਲਾਂ ਨਜ਼ਰ ਆਇਆ ਕਰਦੇ ਸਨ। ਹੁਣ ਜਦੋਂ ਕਿ ਜਵਾਹਰ ਸਿੰਘ ਲਾਹੌਰ ਵਿੱਚ ਹੀ ਸੀ, ਲਗਾਤਾਰ ਅੰਦਰ ਖਾਤੇ ਸਾਜ਼ਿਸ਼ਾਂ ਤਿਆਰ ਹੋ ਰਹੀਆਂ ਸਨ। ਇਹਨਾਂ ਸਾਜ਼ਿਸ਼ਾਂ ਦਾ ਰਚਨਹਾਰਾ ਜਵਾਹਰ ਸਿੰਘ ਸੀ ਅਤੇ ਇਹਨਾਂ ਸਾਜ਼ਿਸ਼ਾਂ ਦਾ ਉਦੇਸ਼ ਵਜ਼ੀਰ ਹੀਰਾ ਸਿੰਘ ਅਤੇ ਉਸ ਦੇ ਸਹਿਯੋਗੀਆਂ ਨੂੰ ਖਤਮ ਕਰਨਾ ਸੀ। ਉਧਰ ਹੀਰਾ ਸਿੰਘ ਨੂੰ ਜਵਾਹਰ ਸਿੰਘ ਦੇ ਆਉਣ ਨਾਲ ਖਤਰਾ ਮਹਿਸੂਸ ਹੋਣ ਲੱਗ ਪਿਆ ਸੀ ਅਤੇ ਉਹ ਆਪਣੀ ਸੁਰੱਖਿਆ ਦੀ ਅਤੇ ਜਵਾਹਰ ਸਿੰਘ ਨੂੰ ਟਿਕਾਣੇ ਲਾਉਣ ਦੀਆਂ ਯੋਜਨਾਵਾਂ ਬਣਾ ਰਿਹਾ ਸੀ। ਇਹ ਰਵਾਇਤ ਸੀ ਕਿ ਮਹਾਰਾਣੀ ਜਿੰਦਾਂ ਹਰ ਸੰਗਰਾਂਦ ਵਾਲੇ ਦਿਨ ਆਪਣੇ ਪੁੱਤਰ ਦੇ ਨਾਂ ਤੇ ਸੋਨੇ ਦੀਆਂ 100 ਬੁੱਧਕੀਆਂ ਦਾਨ ਕਰਿਆ ਕਰਦੀ ਸੀ। ਉਸ ਮੌਕੇ ਤੇ ਪੰਡਤ ਜੱਲੇ ਨੇ ਉਸ ਨੂੰ ਅਪਮਾਨਿਤ ਕੀਤਾ ਅਤੇ ਧਮਕੀਆਂ ਵੀ ਦਿੱਤੀਆਂ। ਜਿੰਦਾਂ ਨੇ ਪੰਡਤ ਦੇ ਇਸ ਬੁਰੇ ਵਰਤਾਓ ਦੀ ਸ਼ਿਕਾਇਤ ਆਪਣੇ ਭਰਾ ਜਵਾਹਰ ਸਿੰਘ ਕੋਲ ਕੀਤੀ। ਹੁਣ ਇਹ ਗੱਲ ਵੀ ਬਾਹਰ ਆ ਗਈ ਕਿ ਹੀਰਾ ਸਿੰਘ ਦੇ ਤੇ ਪੰਡਤ ਜੱਲੇ ਦੀ ਇਹ ਆਦਤ ਹੀ ਬਣ ਗਈ ਸੀ ਕਿ ਉਹ ਰੋਜ਼ ਰਾਤ ਨੂੰ ਰਾਣੀ ਕੋਲ ਜਾਂਦੇ ਸਨ, ਉਸ ਦੀ ਬੇਇੱਜ਼ਤੀ ਕਰਦੇ ਸਨ, ਉਸ ਨੂੰ ਧਮਕੀਆਂ ਦਿੰਦੇ ਸਨ। ਇਸ ਗੱਲ ਤੇ ਆਉਣ ਨਾਲ ਹਾਲਾਤ ਹੋਰ ਵੀ ਕੁੜੱਤਣ ਭਰੇ ਹੋ ਗਏ। ਇੱਕ ਹੋਰ ਗੱਲ ਵੀ ਬਾਹਰ ਆਈ ਕਿ ਇੱਕ ਵਾਰ ਪੰਡਤ ਜੱਲੇ ਨੇ ਰਾਣੀ ਜਿੰਦਾਂ ਨੂੰ ਦਵਾਈ ਦੇਣ ਦੇ ਬਹਾਨੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਇਹਨਾਂ ਗੱਲਾਂ ਦਾ ਜਦੋਂ ਜਵਾਹਰ ਸਿੰਘ ਨੂੰ, ਸਿੱਖ ਸਰਦਾਰਾਂ ਨੂੰ ਅਤੇ ਫੌਜੀ ਜਰਨੈਲਾਂ ਨੂੰ ਪਤਾ ਲੱਗਾ ਤਾਂ ਹੀਰਾ ਸਿੰਘ ਅਤੇ ਪੰਡਤ ਜੱਲੇ ਵਿਰੁੱਧ ਉਹਨਾਂ ਦੇ ਗੁੱਸੇ ਦੀ ਕੋਈ ਸੀਮਾ ਨਾ ਰਹੀ। ਪਰ ਹਾਲੇ ਉਹ ਚੁੱਪ ਰਹੇ ਅਤੇ ਅੰਦਰੋਂ ਅੰਦਰ ਵਜ਼ੀਰ ਅਤੇ ਪੰਡਤ ਤੋਂ ਬਦਲਾ ਲੈਣ ਦੀਆਂ ਯੋਜਨਾਵਾਂ ਬਣਾਉਂਦੇ ਰਹੇ। ਜਵਾਹਰ ਸਿੰਘ ਦਾ ਉਦੇਸ਼ ਕਿਵੇਂ ਨਾ ਕਿਵੇਂ ਲਾਹੌਰ ਦਰਬਾਰ ਨੂੰ ਡੋਗਰਿਆਂ ਤੋਂ ਮੁਕਤ ਕਰਵਾਉਣਾ ਸੀ। ਇਸ ਵਿੱਚ ਉਸ ਨੂੰ ਬਹੁਤ ਸਾਰੇ ਸਰਦਾਰਾਂ ਦੀ ਹਮਾਇਤ ਹਾਸਲ ਸੀ, ਜਦੋਂ ਕਿ ਫੌਜ ਦੀ ਸੋਚ ਸਿਰਫ ਪੰਡਤ ਜੱਲੇ ਦੇ ਖਾਤਮੇ ਤੱਕ ਹੀ ਪਹੁੰਚੀ ਸੀ। ਦਿਨ ਬ ਦਿਨ ਗੁਪਤ ਸਲਾਹਾਂ ਹੁੰਦੀਆਂ ਸਨ, ਪਰ ਹਾਲੇ ਤੱਕ ਕੋਈ ਨਿਸ਼ਚਿਤ ਫੈਸਲਾ ਨਹੀਂ ਹੋ ਸਕਿਆ ਸੀ। ਆਖਰ ਫੌਜ ਦੀਆਂ ਪ੍ਰਮੁੱਖ ਬਟਾਲੀਅਨਾਂ ਹੋਰ ਸਬਰ ਨਾ ਕਰ ਸਕੀਆਂ। ਫੌਜ ਨੇ ਆਪਣੇ ਪੱਧਰ ਤੇ ਕਦਮ ਚੁੱਕ ਲਿਆ। ਬੇਸਬਰ ਹੋਈ ਫੌਜ ਰਾਤ ਸਮੇਂ ਸ਼ਹਿਰ ਵਿੱਚ ਦਾਖਲ ਹੋ ਗਈ। ਫੌਜ ਦਾ ਇਹ ਕਦਮ ਸੁਰੱਖਿਆ ਦਸਤਿਆਂ ਨੂੰ ਸ਼ੱਕੀ ਜਾਪਿਆ, ਕਿਉਂਕਿ ਸੁਰੱਖਿਆ ਦਸਤੇ ਦਰਬਾਰ ਦੇ ਹੱਕ ਵਿੱਚ ਸਨ। ਫੌਜ ਦੇ ਸ਼ਹਿਰ 'ਚ ਦਾਖਲ ਹੋਣ ਬਾਰੇ ਵਜ਼ੀਰ ਹੀਰਾ ਸਿੰਘ ਨੂੰ ਪਤਾ ਲੱਗਾ ਤਾਂ ਉਸਨੇ ਫੌਜ ਦੇ ਇਸ ਦਾਖਲੇ ਦਾ ਮਕਸਦ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਦੱਸਿਆ ਗਿਆ ਕਿ ਫੌਜ ਨੂੰ ਪਤਾ ਲੱਗ ਗਿਆ ਹੈ ਕਿ ਮਹਾਰਾਜਾ ਦਲੀਪ ਸਿੰਘ ਅਤੇ ਉਸ ਦੀ ਮਾਂ ਰਾਣੀ ਜਿੰਦਾਂ ਨਾਲ ਕੈਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ ਸੀ ਅਤੇ ਉਹਨਾਂ ਨੂੰ ਬਾਹਰ ਅੰਦਰ ਜਾਣ ਵਾਸਤੇ ਵਜ਼ੀਰ ਦੀ ਇਜਾਜ਼ਤ ਲੈਣੀ ਪੈਂਦੀ ਸੀ। ਇਹ ਸੂਚਨਾ ਮਿਲਣ ਤੇ ਹੀਰਾ ਸਿੰਘ ਨੇ ਮਹਾਰਾਜਾ ਦਲੀਪ ਸਿੰਘ ਅਤੇ ਉਸ ਦੀ ਮਾਂ ਤੇ ਲਗਾਈਆਂ ਸਾਰੀਆਂ ਪਾਬੰਦੀਆਂ ਹਟਾਉਣ ਦਾ ਵਚਨ ਦਿੱਤਾ। ਉਸ ਦੇ ਇਸ ਵਚਨ ਨਾਲ ਫੌਜ ਸੰਤੁਸ਼ਟ ਹੋ ਗਈ ਅਤੇ ਆਪਣੀ ਛਾਉਣੀਆਂ ਵਿੱਚ ਪਰਤ ਗਈ।
ਅਗਲੇ ਦਿਨ ਵਜ਼ੀਰ ਨੇ ਫੌਜ ਦੇ ਸਾਰੇ ਅਫਸਰ ਅਤੇ ਡਿਪਟੀ ਇਕੱਠੇ ਕੀਤੇ ਅਤੇ ਉਹਨਾਂ ਨਾਲ ਕਾਫੀ ਲੰਮੀ ਮੀਟਿੰਗ ਕੀਤੀ। ਨਤੀਜਾ ਇਹ ਨਿਕਲਿਆ ਕਿ ਫੌਜ ਦੇ ਬਹੁਤੇ ਅਫਸਰ ਅਤੇ ਡਿਪਟੀਆਂ ਨੇ ਉਸ ਨਾਲ ਵਫਾਦਾਰੀ ਨਿਭਾਉਣ ਦਾ ਅਤੇ ਉਸ ਨੂੰ ਵਜ਼ੀਰ ਮੰਨਣ ਦਾ ਐਲਾਨ ਕਰ ਦਿੱਤਾ। ਪਰ ਫੌਜ ਨੇ ਇਹ ਮੰਗ ਰੱਖੀ ਕਿ ਪੰਡਤ ਜੱਲੇ ਨੂੰ ਫੌਰੀ ਤੌਰ 'ਤੇ ਦਰਬਾਰ ਵਿੱਚੋਂ ਕੱਢ ਦਿੱਤਾ ਜਾਵੇ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਮਹਾਰਾਜੇ ਨੂੰ ਅਤੇ ਉਸ ਦੀ ਮਾਂ ਨੂੰ ਨਿੱਜੀ ਜੀਵਨ ਮਰਜ਼ੀ ਨਾਲ ਜਿਉਣ ਦੀ ਪੂਰੀ ਆਜ਼ਾਦੀ ਦਿੱਤੀ ਜਾਵੇ ਅਤੇ ਉਹਨਾਂ ਦੇ ਗੁਜ਼ਾਰੇ ਲਈ ਇੱਕ ਵੱਖਰੀ ਜਗੀਰ ਰੱਖੀ ਜਾਵੇ। ਉਹਨਾਂ ਦੀਆਂ ਇਹ ਸਾਰੀਆਂ ਮੰਗਾਂ ਹੀਰਾ ਸਿੰਘ ਨੇ ਮੰਨ ਲਈਆਂ। ਮੰਗਾਂ ਮੰਨੇ ਜਾਣ ਤੋਂ ਬਾਅਦ ਫੌਜੀ ਸਰਦਾਰਾਂ ਨੇ ਕਿਹਾ ਕਿ ਉਹ ਅਗਲੇ ਦਿਨ ਫਿਰ ਇੱਕ ਮੀਟਿੰਗ ਰੱਖਣਗੇ ਅਤੇ ਇਸ ਮੀਟਿੰਗ ਵਿੱਚ ਵਜ਼ੀਰ ਅਤੇ ਸ਼ਾਹੀ ਪਰਿਵਾਰ ਵਿੱਚ ਜੋ ਵੀ ਮਤਭੇਦ ਹਨ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਉਸੇ ਰਾਤ ਵਜ਼ੀਰ ਹੀਰਾ ਸਿੰਘ ਅਤੇ ਪੰਡਤ ਜੱਲੇ ਨੂੰ ਖੁਫੀਆ ਤੌਰ 'ਤੇ ਕੋਈ ਐਸੀ ਖਬਰ ਮਿਲੀ ਜਿਸ ਨੇ ਉਹਨਾਂ ਨੂੰ ਰਾਤੋਂ ਰਾਤ ਜੰਮੂ ਵੱਲ ਭੱਜਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਇਹ ਕਦਮ ਇਸ ਖਬਰ ਨੂੰ ਸੁਣ ਕੇ ਚੁੱਕਿਆ ਕਿ ਇੱਕ ਦਿਨ ਪਹਿਲਾਂ ਮੀਆਂ ਸੋਨੇ ਸਿੰਘ ਅਤੇ ਮੀਆਂ ਲਾਭ ਸਿੰਘ ਆਪਣੇ ਨਾਲ ਕਈ ਭਗੌੜੇ ਬੰਦਿਆਂ ਨੂੰ ਲੈ ਕੇ 4000 ਘੋੜਸਵਾਰ ਤੇ ਪੈਦਲ ਸੈਨਾ ਸਮੇਤ ਮੀਆਂ ਮੀਰ ਛਾਉਣੀ ਵਿੱਚ ਇਕੱਠੇ ਹੋ ਗਏ ਹਨ ਅਤੇ ਸ਼ਹਿਰ 'ਤੇ ਧਾਵਾ ਬੋਲਣ ਵਾਲੇ ਸਨ। ਉਹਨਾਂ ਨੇ ਹਾਲੇ ਟਕਸਾਲੀ ਗੇਟ ਹੀ ਪਾਰ ਕੀਤਾ ਸੀ ਕਿ ਅੱਗੋਂ ਫੌਜ ਦਾ ਬੈਂਡ ਵੱਜਦਾ ਸੁਣਿਆ ਅਤੇ ਫੌਜ ਦੀਆਂ ਕਈ ਪਲਟਨਾਂ ਵੱਲੋਂ ਜਵਾਹਰ ਸਿੰਘ ਨੂੰ ਵਜ਼ੀਰ ਆਖੇ ਸਲਾਮੀ ਦਿੰਦਿਆਂ ਵੇਖਿਆ। ਇਹ ਦੇਖ ਕੇ ਉਹਨਾਂ ਨੇ ਰਾਵੀ ਵੱਲ ਆਪਣੇ ਘੋੜੇ ਦੌੜਾ ਲਏ। ਰਾਵੀ ਦੇ ਪੱਤਣ 'ਤੇ ਪਹੁੰਚ ਕੇ ਉਹਨਾਂ ਨੇ ਆਪਣੇ ਕੁਝ ਗਾਰਡਾਂ ਨੂੰ ਇੱਥੇ ਰੁਕਣ ਲਈ ਆਖਿਆ ਅਤੇ ਬਾਕੀਆਂ ਨੂੰ ਨਾਲ ਲੈ ਕੇ ਉਹ ਦਰਿਆ ਪਾਰ ਕਰ ਗਏ। ਫਿਰ ਉਹ ਥਾਣਾ ਜਾਂ ਬੁਰਗੜ ਦੀ ਬਾਰਾਦਰੀ ਵੱਲ ਹੋ ਤੁਰੇ, ਜਿਹੜਾ ਕਿ ਕਿਲ੍ਹੇ ਦੇ ਨੇੜੇ ਹੀ ਸੀ। ਇੱਥੇ ਪੁੱਜ ਕੇ ਉਹ ਘੋੜਿਆਂ ਤੋਂ ਉਤਰੇ ਅਤੇ ਹੀਰਾ ਸਿੰਘ ਤੇ ਉਸਦੇ ਸਾਥੀ ਇਮਾਰਤ ਦੀ ਛੱਤ 'ਤੇ ਜਾ ਕੇ ਬੈਠ ਗਏ ਅਤੇ ਸਲਾਹਾਂ ਕਰਨ ਲੱਗੇ। ਰਾਜਾ ਹੀਰਾ ਸਿੰਘ ਨੂੰ ਪੰਡਤ ਜੱਲੇ ਨੇ ਹੌਸਲਾ ਦਿੱਤਾ ਕਿ ਉਹਨਾਂ ਦੀ ਵਫਾਦਾਰ ਫੌਜ ਛੇਤੀ ਹੀ ਉਹਨਾਂ ਕੋਲ ਆ ਜਾਵੇਗੀ ਅਤੇ ਉਹਨਾਂ ਨੂੰ ਖੁਸ਼ੀ-ਖੁਸ਼ੀ ਜੇਤੂ ਦੇ ਰੂਪ ਵਿੱਚ ਲਾਹੌਰ ਵਾਪਸ ਲੈ ਜਾਵੇਗੀ। ਉਹ ਇਸ ਸੁਲੱਖਣੀ ਘੜੀ ਦੀ ਉਡੀਕ ਵਿੱਚ ਬੈਠੇ ਰਹੇ। ਛੇਤੀ ਹੀ ਉਹਨਾਂ ਨੂੰ ਸ਼ਹਿਰ ਵਿੱਚੋਂ ਤੇਜ਼ੀ ਨਾਲ ਆ ਰਹੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਸੁਣ ਕੇ ਉਹ ਇਮਾਰਤ ਤੋਂ ਥੱਲੇ ਉਤਰ ਆਏ। ਉਹਨਾਂ ਨੇ ਆਪਣੇ ਦੋ ਘੋੜਸਵਾਰਾਂ ਨੂੰ ਇਹ ਪਤਾ ਕਰਨ ਲਈ ਭੇਜਿਆ ਕਿ ਉਹਨਾਂ ਵੱਲ ਆ ਰਹੇ ਇਹ ਬੰਦੇ ਕੌਣ ਸਨ। ਪਰ ਜਦੋਂ ਇਹ ਦੋਵੇਂ ਘੋੜਸਵਾਰ ਸਾਹਮਣੇ ਆ ਰਹੇ ਘੋੜਸਵਾਰਾਂ ਦੇ ਨਜ਼ਦੀਕ ਗਏ ਤਾਂ ਉਹਨਾਂ ਨੇ ਇਹਨਾਂ ਘੋੜਸਵਾਰਾਂ 'ਤੇ ਗੋਲੀ ਚਲਾ ਦਿੱਤੀ। ਇਹ ਵਾਪਸ ਹੀਰਾ ਸਿੰਘ ਕੋਲ ਆ ਗਏ ਅਤੇ ਦੱਸਿਆ ਕਿ ਇੰਜ ਜਾਪਦਾ ਹੈ ਕਿ ਜਿਵੇਂ ਫੌਜ ਉਹਨਾਂ ਵੱਲ ਮਾੜੇ ਇਰਾਦੇ ਨਾਲ ਆ ਰਹੀ ਹੈ। ਕੋਈ ਵੱਡੀ ਗਿਣਤੀ ਵਿੱਚ ਫੌਜ ਇਹਨਾਂ ਘੋੜਸਵਾਰਾਂ ਦੇ ਪਿੱਛੇ ਪਿੱਛੇ ਸ਼ਹਿਰ ਵੱਲੋਂ ਆ ਰਹੀ ਹੈ। ਇਹ ਸੁਣ ਕੇ ਹੀਰਾ ਸਿੰਘ ਨੇ ਆਖਿਆ ਕਿ ਜੇਕਰ ਉਹਨਾਂ 'ਤੇ ਹਮਲਾ ਹੁੰਦਾ ਹੈ ਤਾਂ ਕਿਉਂ ਨਾ ਉਹ ਇੱਥੇ ਹੀ ਖਲੋ ਕੇ ਟਾਕਰਾ ਕਰਨ। ਉਸ ਨੇ ਦੇਖ ਲਿਆ ਸੀ ਕਿ ਉਹਨਾਂ ਵੱਲ ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਦੋ ਤੋਪਾਂ ਆ ਰਹੀਆਂ ਸਨ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਸੀ। ਹੀਰਾ ਸਿੰਘ ਨੇ ਸਕੀਮ ਸੀ ਕਿ ਇਹ ਦੋ ਤੋਪਾਂ ਖੋਹ ਲਈਆਂ ਜਾਣ ਅਤੇ ਟਾਕਰਾ ਕੀਤਾ ਜਾਵੇ। ਸ਼ਾਇਦ ਇੰਨੇ ਚਿਰ ਵਿੱਚ ਉਹਨਾਂ ਦੀ ਵਫਾਦਾਰ ਬਟਾਲੀਅਨ ਆ ਜਾਣ। ਪਰ ਪੰਡਤ ਜੱਲਾ ਵਿਚਲੀ ਗੱਲ ਸਮਝ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਭੱਜ ਕੇ ਜਾਨ ਬਚਾਉਣ ਵਿੱਚ ਹੀ ਫਾਇਦਾ ਸੀ। ਉਸ ਨੇ ਹੀਰਾ ਸਿੰਘ ਨੂੰ ਵੀ ਇਹੋ ਸਲਾਹ ਦਿੱਤੀ ਕਿ ਫਟਾਫਟ ਭੱਜ ਲਿਆ ਜਾਵੇ। ਇਹ ਦੋਵੇਂ ਆਪਣੀ ਟੋਲੀ ਸਮੇਤ ਰਾਜਾ ਸੁਚੇਤ ਸਿੰਘ ਦੇ ਘੋੜਸਵਾਰਾਂ ਦੀ ਛਾਉਣੀ ਵੱਲ ਭੱਜੇ, ਜੋ ਇੱਥੋਂ ਨੇੜੇ ਹੀ ਸੀ। ਉਹਨਾਂ ਨੂੰ ਉਮੀਦ ਸੀ ਕਿ ਉੱਥੋਂ ਉਹਨਾਂ ਨੂੰ ਸੁਰੱਖਿਆ ਮਿਲ ਜਾਵੇਗੀ। ਪਰ ਛਾਉਣੀ ਦੇ ਨੇੜੇ ਜਾ ਕੇ ਉਹਨਾਂ ਨੇ ਦੇਖਿਆ ਕਿ ਇਹ ਲੋਕ ਵੀ ਉਹਨਾਂ ਦੇ ਗਲ ਪੈਣ ਲਈ ਤਿਆਰ ਖਲੋਤੇ ਸਨ। ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜ੍ਹੀ ਵਾਲੀ ਗੱਲ ਹੋਈ।
ਪਿੱਛੇ ਫੌਜ ਆ ਰਹੀ ਸੀ ਅਤੇ ਅੱਗੇ ਇਹ ਲੋਕ ਤਲਵਾਰਾਂ ਖਿੱਚੀ ਖੜ੍ਹੇ ਸਨ। ਇਸ ਕਰਕੇ ਹੁਣ ਹੀਰਾ ਸਿੰਘ ਅਤੇ ਉਸ ਦੀ ਟੋਲੀ ਨੂੰ ਰਸਤਾ ਬਦਲ ਕੇ ਕਿਸੇ ਹੋਰ ਪਾਸੇ ਵੱਲ ਭੱਜਣਾ ਪਿਆ। ਹੁਣ ਉਹ ਸ਼ਾਹਦਰਾ ਦੇ ਨੇੜੇ ਮਕਬਰੇ ਵਾਲੀ ਸਰਾਂ ਵੱਲ ਭੱਜੇ ਅਤੇ ਇੱਥੇ ਡੇਰਾ ਲਾਈ ਬੈਠੇ ਪਠਾਣਾਂ ਤੋਂ ਮਦਦ ਮੰਗੀ, ਪਰ ਉਹਨਾਂ ਪਠਾਣਾਂ ਨੇ ਵੀ ਇਹਨਾਂ ਨੂੰ ਭਜਾ ਦਿੱਤਾ। ਹੁਣ ਉਹ ਸ਼ਾਹਦਰਾ ਪਿੰਡ ਵਿੱਚੋਂ ਦੀ ਹੁੰਦੇ ਹੋਏ ਭੱਜ ਨਿਕਲੇ। ਹੀਰਾ ਸਿੰਘ ਨੂੰ ਪਤਾ ਸੀ ਕਿ ਇਸ ਪਿੰਡ ਤੋਂ ਅੱਗੇ ਜਿਹੜਾ ਰਸਤਾ ਦਰਿਆ ਦੇ ਨਾਲ ਨਾਲ ਮੀਰਾਂਵਾਲ ਵੱਲ ਜਾਂਦਾ ਹੈ, ਉਸ ਰਸਤੇ ਤੇ ਫੌਜ ਦੀ ਕੋਈ ਛਾਉਣੀ ਨਹੀਂ ਹੈ। ਪਰ ਇਸ ਵਾਰ ਵੀ ਪੰਡਤ ਜੱਲਾ ਸਲਾਹ ਦੇਣ ਤੋਂ ਬਾਜ਼ ਨਾ ਆਇਆ। ਉਸ ਨੇ ਸਲਾਹ ਦਿੱਤੀ ਕਿ ਸ਼ਾਹ ਦੌਲੇ ਕੇ ਵਾਲੀ ਮੁੱਖ ਸੜਕ ਉੱਪਰੋਂ ਹੀ ਜਾਇਆ ਜਾਵੇ, ਪਰ ਉਹ ਸ਼ਾਹਦਰਾ ਪਿੰਡ ਤੋਂ ਬੜੀ ਮੁਸ਼ਕਲ ਨਾਲ 600 ਗਜ ਹੀ ਅੱਗੇ ਗਏ ਹੋਣਗੇ ਕਿ ਉਹਨਾਂ ਨੂੰ ਸਿੱਖ ਸਰਦਾਰਾਂ ਨੇ ਆਪਣੇ ਘੋੜਸਵਾਰਾਂ ਦੀ ਮਦਦ ਨਾਲ ਘੇਰਾ ਪਾ ਲਿਆ। ਸਰਦਾਰਾਂ ਨੇ ਹੀਰਾ ਸਿੰਘ ਨੂੰ ਸਾਫ਼ ਸ਼ਬਦਾਂ ਵਿੱਚ ਆਖ ਦਿੱਤਾ ਕਿ ਜੇਕਰ ਉਹ ਪੰਡਤ ਜੱਲੇ ਨੂੰ ਉਹਨਾਂ ਦੇ ਹਵਾਲੇ ਕਰ ਦੇਵੇਗਾ ਤਾਂ ਉਸ ਨੂੰ ਜਾ ਕੇ ਉਸ ਬੰਦਿਆਂ ਨੂੰ ਕੁਝ ਨਹੀਂ ਆਖਿਆ ਜਾਵੇਗਾ। ਪਰ ਪੰਡਤ ਜੱਲਾ ਸਿਰਫ ਆਪਣੀ ਸੁਰੱਖਿਆ ਦੀ ਚਿੰਤਾ ਕਰ ਰਿਹਾ ਸੀ। ਉਹ ਹੀਰਾ ਸਿੰਘ ਨੂੰ ਇਸ਼ਾਰੇ ਕਰ ਰਿਹਾ ਸੀ ਕਿ ਉਹ ਉਹਨਾਂ ਸਰਦਾਰਾਂ ਦੀ ਕੋਈ ਗੱਲ ਨਾ ਸੁਣੇ ਅਤੇ ਆਪਣੇ ਸਾਥੀਆਂ ਨੂੰ ਇੱਥੋਂ ਭੱਜ ਨਿਕਲਣ ਦੀ ਸਹਿਮਤ ਕਰੇ। ਹੀਰਾ ਸਿੰਘ ਦੇ ਘੋੜਸਵਾਰਾਂ ਸਾਥੀਆਂ ਤਾਂ ਪੂਰੀ ਦਹਿਸ਼ਤ ਵਿੱਚ ਆਏ ਖਲੋਤੇ ਸਨ। ਸਰਦਾਰਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਹਿੰਸਾ ਦਾ ਪ੍ਰਯੋਗ ਕੀਤੇ ਬਿਨਾਂ ਉਹਨਾਂ ਨੂੰ ਸਹੀ ਰਸਤੇ 'ਤੇ ਲਿਆਂਦਾ ਜਾਵੇ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ ਅਤੇ ਹੀਰਾ ਸਿੰਘ ਭੱਜਣ ਲਈ ਤਿਆਰ ਹੈ, ਤਾਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਅਤੇ ਜਨਰਲ ਮੇਵਾ ਸਿੰਘ ਮਜੀਠੀਆ ਤਿੰਨ ਦੀ ਕਮਾਂਡ ਹੇਠ ਫੌਜ ਨੇ ਹਮਲਾ ਕਰ ਦਿੱਤਾ। ਹਾਲੇ ਵੀ ਫੌਜ ਨੇ ਕਿਸੇ ਹਥਿਆਰ ਦੀ ਵਰਤੋਂ ਨਹੀਂ ਕੀਤੀ ਸੀ। ਹੀਰਾ ਸਿੰਘ ਦੀ ਟੋਲੀ ਭੱਜਦੀ ਰਹੀ ਅਤੇ ਫੌਜ ਉਹਨਾਂ ਦਾ ਪਿੱਛਾ ਕਰਦੀ ਰਹੀ। ਜਦੋਂ ਇਹ ਟੋਲੀ ਬਿਲਕੁਲ ਹੀ ਰੁਕਣ ਵਿੱਚ ਨਾ ਆਈ ਤਾਂ ਫੌਜ ਨੇ ਇਸ ਟੋਲੀ ਤੇ ਬੰਦੇ ਮਾਰਨੇ ਸ਼ੁਰੂ ਕਰ ਦਿੱਤੇ। 3 ਕੁ ਮੀਲ ਤੱਕ ਜਾਂਦਿਆਂ ਜਾਂਦਿਆਂ ਇਸ ਟੋਲੀ ਦੇ ਸਾਰੇ ਪੈਦਲ ਸੈਨਿਕ ਜਾਂ ਤਾਂ ਮਾਰੇ ਗਏ ਜਾਂ ਭੱਜ ਗਏ। ਇਸ ਸਮੇਂ ਤੱਕ ਜਵਾਹਰ ਸਿੰਘ ਵੀ ਉਹਨਾਂ ਨਾਲ ਆ ਰਲਿਆ। ਉਸ ਦੇ ਨਾਲ ਜਨਰਲ ਵੈਂਤੁਰਾ ਦੀ ਕੰਪਨੀ ਦੇ ਘੋੜਸਵਾਰ ਵੀ ਸਨ। ਦੋ ਤੋਪਾਂ ਜੋ ਪਹਿਲਾਂ ਤੋਂ ਹੀ ਇਸ ਪਿੱਛਾ ਕਰਨ ਵਾਲੇ ਦਸਤੇ ਕੋਲ ਸਨ, ਭੱਜ ਰਹੇ ਡੋਗਰਿਆਂ ਤੇ ਗੋਲਾਬਾਰੀ ਕਰਨ ਲਈ ਤਿਆਰ ਸਨ। ਇੰਨੇ ਚਿਰ ਨੂੰ ਮੀਆਂ ਸੋਨੇ ਸਿੰਘ ਪਠਾਣ ਘੋੜਸਵਾਰਾਂ ਨਾਲ ਆ ਪਹੁੰਚਿਆ। ਉਸ ਨੇ ਕੁਝ ਚਿਰ ਇਸ ਲਈ ਫੌਜ ਨੂੰ ਅਟਕਾਇਆ, ਪਰ ਇੰਨੀ ਵੱਡੀ ਫੌਜ ਸਾਹਮਣੇ ਉਸ ਦੀ ਕੋਈ ਪੇਸ਼ ਨਾ ਚੱਲੀ ਅਤੇ ਉਹ ਵੀ ਬਾਕੀ ਡੋਗਰਾ ਪਾਰਟੀ ਦੇ ਨਾਲ ਭੱਜ ਨਿਕਲਿਆ। ਇੰਜ ਇਹ ਡੋਗਰੇ 10-12 ਮੀਲ ਤੱਕ ਫੌਜ ਦੇ ਅੱਗੇ ਅੱਗੇ ਭੱਜਦੇ ਰਹੇ। ਦੁਪਹਿਰ ਹੋਣ ਤੱਕ ਪੰਡਤ ਜੱਲੇ ਦਾ ਥਕਾਵਟ ਨਾਲ ਬੁਰਾ ਹਾਲ ਹੋ ਗਿਆ। ਥਕਾਵਟ ਨਾਲ ਚੂਰ ਹੋਇਆ ਪੰਡਤ ਜੱਲਾ ਆਪਣੇ ਘੋੜੇ ਤੋਂ ਡਿੱਗ ਪਿਆ ਅਤੇ ਪਿੱਛੇ ਆਉਂਦੇ ਫੌਜੀ ਸਰਦਾਰ ਨੇ ਉਸ ਨੂੰ ਟੁਕੜੇ ਟੁਕੜੇ ਕਰ ਦਿੱਤਾ। ਅੱਗੇ ਜਾ ਕੇ ਇਹ ਡੋਗਰੇ ਇੱਕ ਛੋਟੇ ਜਿਹੇ ਪਿੰਡ ਵਿੱਚ ਵੜ ਗਏ, ਜਿੱਥੇ 20 ਕੁ ਘਰ ਵਸਦੇ ਸਨ। ਇੱਥੇ ਪਿਆਸ ਨਾਲ ਸਤਾਇਆ ਹੋਇਆ ਹੀਰਾ ਸਿੰਘ ਪਾਣੀ ਪੀਣ ਲਈ ਘੋੜੇ ਤੋਂ ਉਤਰਿਆ, ਪਰ ਉਸ ਨੂੰ ਕਿਤੋਂ ਵੀ ਪਾਣੀ ਨਾ ਮਿਲਿਆ। ਪਿੱਛੇ ਆ ਰਹੀ ਫੌਜ ਨੇ ਪਿੰਡ ਨੂੰ ਘੇਰਾ ਪਾ ਲਿਆ। ਹੀਰਾ ਸਿੰਘ ਫਿਰ ਘੋੜੇ 'ਤੇ ਸਵਾਰ ਹੋ ਕੇ ਨੱਸਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਫੌਜ ਨੇ ਕਿਸੇ ਨੂੰ ਵੀ ਭੱਜਣ ਦਾ ਮੌਕਾ ਨਾ ਦਿੱਤਾ। ਸਾਰੀ ਡੋਗਰਾ ਟੋਲੀ ਨੂੰ ਕਤਲ ਕਰ ਦਿੱਤਾ ਗਿਆ। ਸਾਰੇ ਡੋਗਰਿਆਂ ਦੇ ਸਿਰ ਕੱਟ ਲਏ ਗਏ ਅਤੇ ਫੌਜ ਇੱਕ ਜੇਤੂ ਜਲੂਸ ਦੀ ਸ਼ਕਲ ਵਿੱਚ ਲਾਹੌਰ ਵਾਪਸ ਪਰਤ ਗਈ। ਲਾਹੌਰ ਵਾਪਸ ਆ ਕੇ ਫੌਜ ਨੇ ਇਹਨਾਂ ਮਰ ਚੁੱਕੇ ਡੋਗਰਿਆਂ ਦੇ ਕੱਟੇ ਹੋਏ ਸਿਰ ਲੋਕਾਂ ਨੂੰ ਵਿਖਾਉਣ ਲਈ ਜਨਤਕ ਥਾਵਾਂ ਤੇ ਟੰਗ ਦਿੱਤੇ। ਵਜ਼ੀਰ ਹੀਰਾ ਸਿੰਘ ਦਾ ਸਿਰ ਲਾਹੌਰੀ ਗੇਟ ਤੇ ਟੰਗਿਆ ਗਿਆ। ਮੀਆਂ ਸੋਨੇ ਸਿੰਘ ਦਾ ਸਿਰ ਮੋਰੀ ਗੇਟ ਤੇ ਟੰਗਿਆ ਗਿਆ। ਮੀਆਂ ਲਾਭ ਸਿੰਘ ਦਾ ਸਿਰ ਅਤੇ ਸਰੀਰ ਦੋਵੇਂ ਮੇਵਾ ਸਿੰਘ ਨੇ ਅਪਮਾਨਿਤ ਹੋਣ ਤੋਂ ਬਚਾ ਲਏ, ਕਿਉਂਕਿ ਮੇਵਾ ਸਿੰਘ ਨੇ ਕਾਫੀ ਅਰਸਾ ਉਸ ਦੇ ਅਧੀਨ ਕੰਮ ਕੀਤਾ ਸੀ ਅਤੇ ਉਸ ਦਾ ਮੇਵਾ ਸਿੰਘ ਪ੍ਰਤੀ ਵਤੀਰਾ ਬੜਾ ਵਧੀਆ ਰਿਹਾ ਸੀ। ਪੰਡਤ ਜੱਲੇ ਦੇ ਸਿਰ ਦਾ ਅਕਾਲੀਆਂ ਨੇ ਬਹੁਤ ਜ਼ਿਆਦਾ ਅਪਮਾਨ ਕੀਤਾ। ਉਹਨਾਂ ਨੇ ਪੰਡਤ ਜੱਲੇ ਦੇ ਸਿਰ ਨੂੰ ਕਿਤੇ ਵੀ ਟੰਗਣ ਨਾ ਦਿੱਤਾ, ਸਗੋਂ ਉਸ ਦੇ ਸਿਰ ਨੂੰ ਸਾਰੇ ਸ਼ਹਿਰ ਵਿੱਚ ਘੁਮਾਇਆ। ਪਰ ਉਹ ਘਰੋਂ ਘਰ ਅਤੇ ਦੁਕਾਨੋਂ ਦੁਕਾਨ ਉਹਦੇ ਸਿਰ ਨੂੰ ਲਈ ਫਿਰਦੇ ਰਹੇ। ਲੋਕਾਂ ਨੂੰ ਸਿਰ ਦਿਖਾਉਂਦੇ ਸਨ, ਪੰਡਤ ਨੂੰ ਗਾਲ੍ਹਾਂ ਕੱਢਦੇ ਸਨ ਅਤੇ ਸਿਰ ਦਿਖਾਉਣ ਬਦਲੇ ਲੋਕਾਂ ਤੋਂ ਪੈਸੇ ਲੈਂਦੇ ਸਨ। ਮ੍ਰਿਤਕ ਪੰਡਤ ਜੱਲਾ ਲੋਕਾਂ ਵਿੱਚ ਇਸ ਹੱਦ ਤੱਕ ਬਦਨਾਮ ਸੀ ਕਿ ਉਸ ਦਾ ਸਿਰ ਦੇਖ ਕੇ ਜਨਾਨੀਆਂ ਵੀ ਉਸ ਨੂੰ ਗਾਲ੍ਹਾਂ ਕੱਢਦੀਆਂ ਸਨ। ਆਖਰ ਸਾਰੇ ਸ਼ਹਿਰ ਨੂੰ ਦਿਖਾਉਣ ਤੋਂ ਬਾਅਦ ਜਵਾਹਰ ਸਿੰਘ ਦੇ ਹੁਕਮ ਅਨੁਸਾਰ ਪੰਡਤ ਜੱਲੇ ਦਾ ਸਿਰ ਕੁੱਤਿਆਂ ਅੱਗੇ ਪਾ ਦਿੱਤਾ ਗਿਆ। ਹੀਰਾ ਸਿੰਘ ਅਤੇ ਸੋਨੇ ਸਿੰਘ ਦੇ ਸਿਰਾਂ ਨੂੰ ਗੇਟਾਂ ਤੋਂ ਉਤਾਰ ਕੇ ਇੱਕ ਟੋਏ ਵਿੱਚ ਸੁੱਟ ਦਿੱਤਾ ਗਿਆ, ਜਿੱਥੋਂ ਕੁਝ ਦਿਨ ਬਾਅਦ ਉਹਨਾਂ ਨੂੰ ਰਾਜਾ ਧਿਆਨ ਸਿੰਘ ਦੀ ਹਵੇਲੀ ਅੰਦਰਲੇ ਇੱਕ ਕਮਰੇ ਵਿੱਚ ਰਖਵਾ ਦਿੱਤਾ ਗਿਆ। ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਹ ਸਿਰ ਇੱਥੋਂ ਉਦੋਂ ਹਟਾਏ ਗਏ ਜਦੋਂ ਰਾਜਾ ਗੁਲਾਬ ਸਿੰਘ 15 ਜਾਂ 16 ਫਰਵਰੀ 1946 ਨੂੰ ਰਾਜਧਾਨੀ ਵੱਲ ਵਧ ਰਹੀ ਬ੍ਰਿਟਿਸ਼ ਫੌਜ ਨਾਲ ਆ ਰਹੇ ਗਵਰਨਰ ਜਨਰਲ ਨੂੰ ਮਿਲਣ ਲਈ ਲਾਹੌਰ ਆਇਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।